ਤੀਹ ਬੱਤੀ ਕਿਲੋ ਵਾਲੀ ਵਹਿੜ ਦਿਖਾਉਣ ਲੱਗੇ, ਸਤਾਰਾਂ ਅਠਾਰਾਂ ਕਿਲੋ ਵਾਲੀ। ਤੇ ਗਾਹਾਂ ਇੱਕ ਵਹਿੜ ਬੈਠੀ ਆ, ਜਿਵੇਂ ਝੋਟੀਆਂ ਖੜੀਆਂ ਪਸ਼ੂ ਬਾਈ ਕੋਲੇ ਹੈਗੇ ਆ, ਕਿਉਂਕਿ ਜਦੋਂ ਕੋਈ ਪਸ਼ੂ ਮਿੱਤਰੋ ਨਾ, ਅੱਜ ਆਪਾਂ ਬਾਈ ਸਨਮਦੀਪ ਕੋਲੇ ਪਹੁੰਚੇ ਹੋਏ ਆ। ਬਾਈ ਕੋਲੇ ਨਾ ਅੱਜ ਇੱਕ ਬਾਈ ਕੋਲੇ ਵਹਿੜ ਆ ਜਿਹੜੀ ਆਹ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ। ਇਸ ਵਹਿੜ ਨੇ ਤੀਜੇ ਸੂਏ ਸੂਣਾ ਮਿੱਤਰੋ, ਇਹ ਵਹਿੜ ਬਾਈ ਨੇ ਨਾ ਦੇਣੀ ਆ। ਬਾਕੀ ਜਿਹੜੇ ਪਸ਼ੂ ਬਾਈ ਕੋਲੇ ਦੂਜੇ ਹੋਰ ਘਰੇ ਰੱਖੇ ਹੋਏ ਆ, ਕੁਛ ਕੁ ਪਸ਼ੂ ਤਾਂ ਇੱਧਰ ਆ ਗਏ ਤੇ ਇੱਕ ਜਿਹੜੇ ਹੈਗੇ ਨਾ ਤੁਸੀਂ ਆਹ ਦੇਖ ਲਓ, ਬਹੁਤ ਜ਼ਿਆਦਾ ਚੰਗੇ ਬਾਈ ਕੋਲੇ ਪਸ਼ੂ ਰੱਖੇ ਹੋਏ ਹੈਗੇ। ਇੱਧਰਲੇ ਪਾਸੇ ਝੋਟੀ ਆ ਗਈ ਤੇ ਦੋ ਗਾਵਾਂ ਹਨਾ, ਉਹ ਤੁਸੀਂ ਦੇਖ ਲਓ, ਬਹੁਤ ਚੰਗੀ ਝੋਟੀ ਆ ਇਹ ਬਾਈ ਕੋਲੇ ਤੇ ਚੰਗੀਆਂ ਮੱਝਾਂ। ਇੱਕ ਬਾਈ ਜਿਵੇਂ ਆਪਾਂ ਕਹਿ ਦਈਏ ਨਾ, ਇੱਧਰ ਲੁਕੋਈ ਖੜਾ ਹੈਗਾ, ਆਪਾਂ ਮੋਟੀ ਜਿਹੀ ਨਿਗਾਹ ਮਰਵਾ ਦਈਏ। ਇਹ ਆਹ ਦੇਖ ਲਓ ਹੁਣ ਤੁਸੀਂ ਨਾ, ਆਹ ਆ ਗਈ ਜਿਵੇਂ ਹਨਾ, ਇਹ ਮੱਝ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਸਤਾਰਾਂ ਅਠਾਰਾਂ ਕਿਲੋ ਵਾਲੀ। ਤੇ ਗਾਹਾਂ ਇੱਕ ਵਹਿੜ ਬੈਠੀ ਹੈ, ਜਿਵੇਂ ਝੋਟੀਆਂ ਖੜੀਆਂ, ਇੱਕ ਨੀਲੀ ਰਾਵੀ ਦੀ ਜਿਹੜੀ ਝੋਟੀ ਖੜੀ ਹੈ, ਗਾਹਾਂ ਵੀ ਖੜੀ ਹੈ, ਪਰ ਮੇਨ ਵੀਡੀਓ ਮੈਂ ਤੁਹਾਨੂੰ ਦੱਸਾਂ ਗੱਲ ਇਸ ਝੋਟੀ ਦੀ ਰਹੂਗੀ। ਤੇ ਜਿਹੜੀ ਨੀਲੀ ਰਾਵੀ ਤੇ ਵੀ ਮੈਂ ਮਾੜੀ ਜਿਹੀ ਝਲਕ ਮਰਵਾ ਦਾਂ ਮਿੱਤਰੋ ਤੁਹਾਨੂੰ ਹਨਾ, ਕੀ ਹੈ ਬੰਦਾ ਜਿਹੜਾ ਹੈਗਾ ਨਾ ਸ਼ੌਂਕੀ ਆ। ਤੇ ਪਸ਼ੂ ਆ ਜਿਹੜੇ ਹੁਣ ਬਾਈ ਕੋਲੇ ਤੁਹਾਨੂੰ ਪਤਾ ਹੀ ਆ, ਦਿਖਾਉਣ ਦਾ ਕਾਰਨ ਇਹੀ ਹੈ ਵੀ ਭਾਈ ਇਹੋ ਜਿਹੇ ਪਸ਼ੂ ਬਾਈ ਕੋਲੇ ਹੈਗੇ ਆ, ਕਿਉਂਕਿ ਜਦੋਂ ਕੋਈ ਪਸ਼ੂ ਵੱਧ ਹੋ ਜੇ ਫਿਰ ਬਾਈ ਆਪਾਂ ਇੱਕ ਦਾ ਪਸ਼ੂ ਵੇਚਦੇ ਹੀ ਹੁੰਦੇ ਆ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਤੇ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਸਨਮਦੀਪ ਸਿੰਘ ਹੈ ਜੀ।
ਸਨਮਦੀਪ,
ਹਾਂਜੀ, ਪਿੰਡ ਆਪਣਾ ਚੱਕ ਬਖਤੂ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਤੇ ਪੁੱਚੋ ਦੇ ਕੋਲੇ ਰਹਿ ਗਿਆ, ਠੀਕ ਆ।
ਪੁੱਚੋ ਤੋਂ ਦੋ ਢਾਈ ਕਿਲੋਮੀਟਰ ਹੀ ਹੈ ਜੀ।
ਅੱਛਾ ਸਨਮਦੀਪ, ਪੇਸ਼ੇ ਵਜੋਂ ਆਪਾਂ ਹੋਰ ਕੰਮ ਕੀ ਕਰਦੇ ਤੁਸੀਂ?
ਮੈਂ ਵੈਟਰਨਰੀ ਇੰਸਪੈਕਟਰ ਦੇ ਤੌਰ ਤੇ ਸਰਕਾਰੀ ਸੇਵਾ ਨਿਭਾ ਰਿਹਾ ਜੀ।
ਠੀਕ ਹੈ,
ਹਾਂਜੀ, ਨਾਲ ਬਸ ਆਹ ਖੇਤੀ ਦਾ ਤੇ ਪਸ਼ੂ ਪਾਲਣ ਦਾ ਸ਼ੌਂਕ ਹੈ ਜੀ ਥੋੜਾ ਜਿਹਾ, ਤੇ ਨਾਲ ਇਹ ਕੰਮ ਕਰ ਲੈਂਦੇ ਜੀ।
ਠੀਕ ਹੈ, ਸਹੀ ਗੱਲ ਆ।
ਹਾਂਜੀ, ਡਿਊਟੀ ਮੇਰੀ ਭੈਣੀ ਹੈ ਜੀ।
ਅੱਛਾ ਡਿਊਟੀ ਕਿੱਥੇ ਪਈ ਫਿਰ? ਭੈਣੀ ਹੈ।
ਹਾਂਜੀ,
ਅੱਛਾ ਬਾਈ, ਤੇਰੀ ਇਸ ਗਾਂ ਦੀ ਆਪਾਂ ਸੂਏ ਦੀ ਗੱਲ ਕਰ ਲਈਏ, ਸੂਆ ਕਿੰਨਵਾਂ?
ਇਹ ਓਰੀਜਨਲ ਤੀਜਾ ਸੂਆ ਜੀ। ਐਵੇਂ ਕਹਿਣ ਨੂੰ ਤਾਂ ਵੀਡੀਓ 'ਚ ਜਿਵੇਂ ਆਪਾਂ ਹੋਰ ਦੇਖਦੇ ਹਾਂ ਕੁਛ ਹੀ ਕਹੀ ਜਾਈਏ, ਪਰ ਇਹਦਾ ਓਰੀਜਨਲ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ, ਇਹਦੇ ਪੱਚੀ ਤਰੀਕ ਨੂੰ ਦਿਨ ਪੂਰੇ ਆ ਜੀ।
ਕਿੰਨੇ ਦਿਨ ਬਾਕੀ ਹੈ ਇਹਦੇ? ਪੱਚੀ ਤਰੀਕ ਨੂੰ ਦਿਨ ਪੂਰੇ, ਜਿਵੇਂ ਹਜੇ ਅੱਜ ਤੇਰਾਂ ਤਰੀਕ ਹੋਈ ਹੈ ਨਾ, ਹਨਾ, ਬਾਰਾਂ ਦਿਨ ਬਾਕੀ ਹੈ।
ਬਿਲਕੁਲ ਜੀ, ਹਜੇ ਬਾਰਾਂ ਦਿਨ ਇਹਦੇ ਬਾਕੀ ਹੈ ਜੀ।
ਤੇ ਦੂਜੇ ਸੂਏ ਦਾ ਦੁੱਧ ਦਾ ਇਹਦਾ ਰਿਕਾਰਡ ਕਿੰਨਾ ਗਾ?
ਇਹਨੇ ਪਹਿਲੇ ਸੂਏ ਜੀ, ਇਹ ਆਪਣੀ ਘਰ ਦੀ ਬੈੜ ਹੈ ਜੀ, ਇਹਨੇ ਪਹਿਲੇ ਸੂਏ ਪੱਚੀ ਲੀਟਰ ਦੁੱਧ ਦਿੱਤਾ ਜੀ, ਤੇ ਦੂਜੇ ਸੂਏ ਆ ਕੇ ਜੀ ਇਹਨੇ ਤੀਹ ਬੱਤੀ ਕਿਲੋ ਦੁੱਧ ਦਿੱਤਾ ਜੀ।
ਅੱਛਾ ਠੀਕ ਹੈ, ਤੀਹ ਬੱਤੀ,
ਹਾਂਜੀ, ਇਸ ਵਾਰ ਹੁਣ ਜਿਵੇਂ ਗਰਮੀ ਹੈ ਜੀ, ਤੀਹ ਬੱਤੀ ਤਾਂ ਹੁਣ ਦਊਗੀ, ਤੇ ਅੱਗੇ ਸਿਆਲਾਂ 'ਚ ਜਾ ਕੇ ਜੀ ਪੈਂਤੀ ਦਾ ਨੇ ਪਲੱਸ ਕਰ ਹੀ ਜਾਣਾ।
ਠੀਕ ਹੈ ਵੀ,
ਬਾਕੀ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਜੀ, ਪਸ਼ੂ ਨੂੰ ਦੇਖ ਕੇ ਜਿਹੜੇ ਬੰਦੇ ਨੇ ਖਰੀਦਣਾ ਜੀ ਉਹਨੂੰ ਜਾਣਕਾਰੀ ਹੁੰਦੀ ਹੈ, ਉਹਨੂੰ ਖੁਦ ਹੀ ਪਤਾ ਲੱਗ ਜਾਂਦਾ ਵੀ ਕਿਹੜਾ ਪਸ਼ੂ ਦੁੱਧ ਵਾਲਾ ਜੀ।
ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ
ਆਪਾਂ ਨਾ ਮਿੱਤਰੋ ਸ਼ਾਰਟ ਵੀ ਵਿੱਚ ਲਾਵਾਂਗੇ, ਪਰ ਆਪਾਂ ਖੜੀ ਵੀ ਵਹਿੜ ਤੁਹਾਨੂੰ ਚੈੱਕ ਕਰਵਾ ਦਈਏ। ਲੈ ਖੋਲ ਕਰਾਂ ਸਾਨੂੰ ਜੀ, ਆਪਾਂ ਇਹਨੂੰ ਤੋੜ ਕੇ ਦਿਖਾਈਏ।
ਹਾਂਜੀ,
ਪਰ ਇੱਕ ਗੱਲ ਹੋਰ ਦੱਸ ਦਈਏ, ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਬਾਈ ਕਹਿੰਦਾ ਗਾਂ ਦੇ ਵਿੱਚ। ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਤੁਰਦੀ ਜਿਹੜੀ ਹੈਗੀ ਆ। ਤੇ ਇਹ ਨੌ ਜਿਹੜੇ ਤੁਸੀਂ ਬਣਵਾਤੇ, ਇਹ
ਅਸੀਂ ਨੌ ਦਸ ਕੁ ਦਿਨ ਪਹਿਲਾਂ ਬਣਵਾਤੇ ਜੀ ਇਹਦੇ।
ਗਲਤੀ ਕੀਤੀ ਤੂੰ, ਠੀਕ ਹੈ।
ਹਾਂਜੀ,
ਆ ਦੇਖੋ ਮਗਰਲੇ ਜਿਹੜੇ ਹੈਗੇ ਨੌ ਬਣਵਾਏ ਹੋਏ ਹੈਗੇ, ਤੇ ਊਂ ਵੀ ਇਹ ਥੋੜੀ ਜਿਹੀ ਘੱਟ ਤੁਰਕੀ ਰਾਜੀ ਹੈ। ਲੈ ਹੁਣ ਚੱਲ ਕਰਾਂ, ਲੈ ਵੀ ਆਹ ਦੇਖ ਲਓ ਜਿਹੜਾ ਲੀਵੇ ਦੀ ਬਣਤਰ ਤੁਸੀਂ ਦੇਖ ਲਓ, ਠੀਕ ਹੈ। ਹੁਣ ਲੰਮੀ ਤੁਰੂਗੀ। ਲੈ ਆਹ ਬਹਿੜ ਤੀਹ ਬੱਤੀ ਕਿਲੋ ਵਾਲੀ ਬਹਿੜ ਦਿਖਾਉਣ ਲੱਗੇ ਆਪਾਂ ਮਿੱਤਰੋ। ਥਣ ਲੇਵਾ ਜਿਹੜਾ ਹੈਗਾ ਨਾ ਹਜੇ ਤਾਂ ਹੋਰ ਬਣਾਉਣਾ ਬਾਈ ਕਹਿੰਦਾ, ਲੇਵਾ ਜਿਹੜਾ ਕੁਆਲਿਟੀ ਆ ਉਹ ਤੁਹਾਡੇ ਸਾਹਮਣੇ ਆ। ਤੇ ਸੰਦੀਪ ਗਾਰੰਟੀ ਰਹੂ ਨਾ ਬੱਤੀ ਲੀਟਰ ਦੀ ਤਾਂ?
ਹਾਂ, ਗਾਰੰਟੀ ਹੈ ਜੀ, ਬਾਕੀ ਦੁੱਧ ਮੇਨ ਗੱਲ ਸੰਭਾਈ ਤੇ ਨਿਰਭਰ ਕਰਦਾ ਜੀ ਬੰਦੇ ਤੇ।
ਠੀਕ ਹੈ ਗੱਲ।
ਹਾਂਜੀ।
ਓਕੇ, ਲੈ ਵੀ ਫਿਰ ਮੈਨੂੰ ਐਂ ਦੱਸ ਦੇ, ਜੇ ਹੁਣ ਰੇਟ ਦੀ ਗੱਲ ਕਰੀਏ, ਹੁਣ ਆਪਾਂ ਰੇਟ ਇਹਦਾ ਕਿੰਨਾ ਕਰਤਾ?
ਰੇਟ ਇਹਦਾ ਬਾਈ ਜੀ ਤੁਸੀਂ ਪਚਾਨਵੇਂ ਕਰਾ ਲਓ ਜੀ, ਲੱਖ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ ਨੱਬੇ ਹਜ਼ਾਰ ਦੀ ਗਾਂ ਦੇਵਾਂਗੇ ਜੀ।
ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ।
ਨੱਬੇ ਹਜ਼ਾਰ ਦੇ ਵਿੱਚ ਜੇ ਗੱਲ ਕਰੀਏ ਤੀਹ ਲੀਟਰ ਦੁੱਧ ਲਾ ਲਾ, ਹਨਾ?
ਹਾਂਜੀ।
ਠੀਕ ਆ। ਨੰਬਰ ਦੀ ਗੱਲ ਕਰੀਏ, ਫੋਨ ਨੰਬਰ ਕਿੰਨਾ ਹੈਗਾ ਆਪਣਾ?
ਫੋਨ ਨੰਬਰ ਮੇਰਾ ਹੈਗਾ ਜੀ ਬਾਹਠ ਅੱਠ ਸੌ ਚੌਂਹਠ ਇੱਕ ਸੌ ਨੱਬੇ।
ਠੀਕ ਹੈ।
ਹਾਂਜੀ।
ਇੱਕ ਤੂੰ ਹੋਰ ਗੱਲ ਕਹਿੰਦਾ ਸੀਗਾ ਵੀ ਆਪਣੇ ਇਸ ਬਹਿੜ ਦੇ ਉੱਤੇ ਜਿਹੜਾ ਟੀਕਾ ਲੱਗਿਆ, ਇਹ ਕਿਹੜਾ ਲੱਗਿਆ?
ਹਾਂਜੀ, ਇਹਦੇ ਸੈਕਸਡ ਸੀਮਨ ਲੱਗਿਆ ਹੋਇਆ ਜੀ।
ਅੱਛਾ, ਉਹਦੀ ਗਾਰੰਟੀ ਹੈ ਨਾ?
ਹਾਂ, ਉਹਦੀ ਗਾਰੰਟੀ ਹੈ ਜੀ।
ਠੀਕ ਹੈ,
ਆਪਾਂ ਆਪ ਹੀ ਡਾਕਟਰੀ ਦਾ ਕੰਮ ਕਰਦੇ ਹਾਂ ਜੀ, ਚੰਗੇ ਸੀਮਨ ਹੀ ਭਰੀਦੇ ਜੀ।
ਠੀਕ ਹੈ ਗੱਲ।
ਹਾਂਜੀ ਹਾਂ।
ਚਲੋ, ਬਹੁਤ ਬਹੁਤ ਧੰਨਵਾਦ ਬਾਈ ਤੇਰੇ। ਲੋ ਵੀ ਮਿੱਤਰੋ, ਇਹ ਜਿਹੜੀ ਗਾਂ ਆ ਗਈ ਸੈਕਸਡ ਸੀਮਨ ਤੋਂ ਜਿਹੜੀ ਹੈਗੀ ਹੈ ਨਾ, ਇਹ ਗੱਭਣ ਹੈ, ਬੱਚੀ ਨੂੰ ਜਨਮ ਦੇਣਾ। ਕੋਈ ਇੱਕ ਦੋ ਪਰਸੈਂਟ ਜੇ ਗੱਲ ਕਰ ਲਈਏ ਉਹਦੇ ਚੋਂ ਕੋਈ ਬੱਚਾ ਆ ਜੇ ਤਾਂ ਕੀ ਕਹਿਣਾ, ਪਰ ਬਾਈ ਆਪ ਡਾਕਟਰ ਹੈ ਤੇ ਆਪਦੇ ਹੱਥੀਂ ਟੀਕਾ ਭਰਿਆ ਹੋਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਨੇ।